ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਅੱਜ ਭੈਣਾਂ ਵਾਸਤੇ ਲੈ ਕੇ ਆ ਰਹੇ ਹਾਂ ਬੜੇ ਪਿਆਰੇ ਤੇ ਬੜੇ ਸੁੰਦਰ ਤੇ ਬੜੇ ਸੋਹਣੇ ਸੂਟ, ਸਿਰਫ ਓਨਲੀ ramtex ਦੇ ਸੂਟ। ਕਿਉਂ ਹੁਣ ਜਿਹੜਾ ਸਮਾਂ ਆ ਚੁੱਕਿਆ ਬ੍ਰਾਂਡਡ ਕੱਪੜਿਆਂ ਦਾ ਤੇ ਵਧੀਆ ਕੁਆਲਿਟੀ ਦਾ ਸਮਾਂ ਆ ਗਿਆ ਜੀ। ਸਭ ਤੋਂ ਪਹਿਲਾਂ jassi di hatti ਦਾ ਪੇਜ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਭੈਣਾਂ ਨੂੰ ਸਤਿ ਸ੍ਰੀ ਅਕਾਲ। Jassi di hatti, bus stand Morinda. ਖੋਲੋ ਪੀਸ ਜੀ। ਆਹ ramtex ਦਾ ਪੀਸ ਲੈ ਕੇ ਆਏ ਆ ਜੀ। ਆਹ ਚਾਰ ਕਲਰ ਆ ਜੀ। ਬੜਾ ਪਿਆਰਾ ਤੇ ਬੜਾ ਸੁੰਦਰ ਪੀਸ ਆ ਜੀ। ਸਿਮਰ ਵਿਸਕੋਸ ਦੇ ਅੰਦਰ ਸੂਟ ਹੈ ਜੀ। ਆਹ ਸੂਟ ਦੇਖੋ ਕਿੰਨਾ ਸ਼ਾਨਦਾਰ ਤਿਆਰ ਹੋਇਆ ਹੋਇਆ ਜੀ, ਸਿਮਰ ਵਿਸਕੋਸ ਦਾ ਜੀ। ਉਹ ਗਲ ਤਿਆਰ ਹੋਇਆ ਹੋਇਆ ਜੀ। ਆਹ ਪੱਲੇ ਤੇ ਹੈਂਡ ਵਰਕ ਹੋਇਆ ਹੋਇਆ, ਮਸ਼ੀਨੀ ਵਰਕ ਹੋਇਆ ਹੋਇਆ। ਚੁੰਨੀ ਬੜੀ ਸੁੰਦਰ ਆ, ਬੜੀ ਲੰਬੀ ਚੌੜੀ ਤੇ ਬੜੀ ਪਿਆਰੀ ਚੁੰਨੀ ਆ ਜੀ। Jassi di hatti, bus stand Morinda ਜੀ। ਸੂਟ ਤਾਂ ਹੈ ਲਗਭਗ 3000 ਰੁਪਏ ਦਾ, ਪਰ ਜੱਸੀ ਵੀਰ ਤੋਂ ਮਿਲੂਗਾ ਸਿਰਫ 2100 ਰੁਪਏ ਦਾ। ramtex ਦਾ ਬ੍ਰਾਂਡਡ। ਚੁੰਨੀ ਖੋਲੋ ਜੀ। ਬ੍ਰਾਂਡ ਦੇ ਕੱਪੜੇ ਆ ਜੀ। ਜਿਹੜੇ ਕੱਪੜੇ ਆ ਕਦੀ ਇੰਨੇ ਸੋਹਣੇ ਤੇ ਇੰਨੇ ਸੁੰਦਰ ਕੱਪੜੇ ਨਹੀਂ ਮਿਲਦੇ। ਜਿਹੜੀ ਮੇਰੀ ਚੰਗੇ ਘਰ ਦੀ ਭੈਣ ਆ, ਸਰਦਾਰਨੀ ਆ, ਉਹ ਆ ਕੇ ਪਹਿਲਾਂ ਪੁੱਛਦੀ ਆ, ਜੱਸੀ ਬਾਪੂ ਜੀ, ਸਾਨੂੰ ਸਿਰਫ ramtex ਦੇ ਕੱਪੜੇ ਚਾਹੀਦੇ ਆ। ਇਹ ramtex ਦਾ ਸੂਟ ਆ ਜੀ। ਬਾਜ਼ਾਰ 'ਚ 2600-2700 ਤੋਂ ਘੱਟ ਨਹੀਂ ਮਿਲਦਾ ਜੀ, ਪਰ ਜੱਸੀ ਵੀਰ ਤੋਂ ਮਿਲਣਾ ਸਿਰਫ ਇਹ 2100 ਰੁਪਏ 'ਚ। ਮਿਲਣਾ ਕਿੱਥੇ ਹੈ? Jassi di hatti, bus stand Morinda ਜੀ। ਆ ਲਓ, ਦੂਸਰਾ ਡਿਜ਼ਾਈਨ ਲਓ ਜੀ। ਆ ਦੇਖੋ, ਸਾਰਾ ਵਰਕ ਹੋਇਆ ਹੋਇਆ। ਕਲਰ ਲਿਆਓ ਜੀ ਇਹ 'ਚ। ਆ ਲਓ ਜੀ, ਕਰੀਮ, ਸੀ ਗ੍ਰੀਨ, ਪਿੰਕ ਤੇ ਪੀਚ ਕਲਰ। ਚਾਰ ਕਲਰ ਆ, ਚਾਰੇ ਕਲਰ ਹੀ ਬੜੇ ਸੋਹਣੇ ਆ ਜੀ। ਬੜਾ ਪਿਆਰਾ ਸੂਟ ਆ ਜੀ। ਆ ਖੋਲੋ ਪੀਸ ਨੂੰ ਜੀ। 2750 ਰੁਪਏ ਦਾ ਪੀਸ ਆ ਜੀ। ਕੱਪੜਾ ਬੜਾ ਸ਼ਾਨਦਾਰ ਆ ਜੀ। ਫੁੱਲ ਪਿਓਰ ਦਾ ਸੂਟ ਹੈ ਜੀ। ਇਸ ਤੋਂ ਵਧੀਆ ਸੂਟ ਕਦੀ ਨਹੀਂ ਮਿਲਣਾ ਜੀ। ਸਟਾਈਲ ਦੇਖੋ ਕਿੰਨਾ ਸੁੰਦਰ ਹੈ ਜੀ। ਆਹ ਸਟਾਈਲ ਆ ਜੀ। ਆਹ ਪੱਲਾ ਜੀ, ਆਹ ਬਾਜੂ ਬਣੇ ਹੋਏ ਆ।
ਬੈਕ ਦੇ ਉੱਤੇ ਵੀ ਕਢਾਈ ਆ। ਆ ਲਓ ਜੀ, ਆਹ ਬੈਕ ਬਣੀ ਹੋਈ ਆ। ramtex ਦਾ ਕੰਬੀਨੇਸ਼ਨ ਮੈਚਿੰਗ ਆ ਜੀ। ਆਹ ਪਲੇਨ ਸਲਵਾਰ ਆ ਜੀ, ਆਹ ਪ੍ਰਿੰਟ ਕਮੀਜ਼ ਆ ਨਾਲ। ਬੜਾ ਸੁੰਦਰ ਤੇ ਬੜਾ ਸੋਹਣਾ ਪੀਸ ਆ ਜੀ। Jassi di hatti, ਬੱਸ ਸਟੈਂਡ ਮੋਰਿੰਡਾ ਜੀ। 3200 ਰੁਪਏ ਵਾਲਾ ਸੂਟ ਸਿਰਫ 2750 ਰੁਪਏ ਦੇ ਅੰਦਰ। ਆਹ ਦੁਪੱਟਾ ਜੀ, ਖੋਲੋ ਦੁਪੱਟਾ ਵੀ ਜੀ। ਆਹ ਦੁਪੱਟਾ ਜੀ ਇਹਦਾ, ਬੜੀ ਸੋਹਣੀ ਚੁੰਨੀ ਆ ਜੀ। ਬੜਾ ਪਿਆਰਾ ਸੂਟ ਆ ਜੀ। ramtex ਦਾ ਪੀਸ ਆ ਜੀ। ਬੜੀ ਵਧੀਆ ਸੁੰਦਰ ਪੀਸ ਆ ਜੀ, ਡਿਜੀਟਲ ਪੀਸ ਆ ਜੀ। ਲਓ ਜੀ, ਆਹ ਖੋਲੋ ਹੁਣ। ਆ ਲਓ ਜੀ, ਆਹ ਸੂਟ ਆ ਗਿਆ ਫੁੱਲ ਪਿਓਰ ਦੇ ਅੰਦਰ। ਚਾਰ ਕਲਰ ਦਾ ਸੈੱਟ ਹੈ ਜੀ। ਆ ਲਓ, ਆਹ ਚਾਰ ਕਲਰ ਆ ਜੀ, ਮੀਡੀਅਮ ਚਾਰਟ ਹੈ ਜੀ। ਇਹ ਉਹ ਭੈਣਾਂ ਵਾਸਤੇ ਸੂਟ ਹੈ ਜਿਹੜੀ ਮੀਡੀਅਮ ਉਮਰ 'ਚ ਪਹੁੰਚ ਜਾਂਦੀਆਂ। ਖੋਲੋ ਪੀਸ ਇੱਕ ਜੀ। ਇਹ ਵੀ ਸੂਟ ਦਾ ਪ੍ਰਾਈਸ ਤਾਂ 3200 ਆ ਜੀ, ਪਰ ਤੁਹਾਨੂੰ ਮਿਲੂਗਾ 2750 ਰੁਪਏ 'ਚ। ਬੜੇ ਪਿਆਰੇ ਪਿਆਰੇ ਸੂਟ ਹੈ ਜੀ। Jassi di hatti, ਬੱਸ ਸਟੈਂਡ ਮੋਰਿੰਡਾ ਜੀ। ਲਓ ਜੀ, ਆਹ ਸਟਾਈਲ ਬਣਿਆ ਹੋਇਆ, ਪਿਓਰ ਕਰੇਪ ਦੇ ਅੰਦਰ ਸੂਟ ਹੈ ਜੀ। ਪਿਓਰ ਕਰੇਪ 'ਚ ਬੜਾ ਸੁੰਦਰ ਸੂਟ ਹੈ ਜੀ। ਇਹ ਬਾਜੂ ਬਣੇ ਹੋਏ ਆ ਜੀ। ਆਹ ਫਰੰਟ ਤਿਆਰ ਕੀਤਾ ਹੋਇਆ ਜੀ। ਇਹ ਇਹਦੀ ਬੈਕ ਆ ਜੀ। ਲਓ ਜੀ, ਇਹ ਇਹਦੀ ਪਲੇਨ ਬਾਟਮ ਆ ਜੀ। ਚੁੰਨੀ ਦਿਖਾਓ ਜੀ। ਲਓ ਜੀ, 3200 ਰੁਪਏ ਵਾਲਾ ਸੂਟ ਸਿਰਫ 2750 ਰੁਪਏ ਚ, ਸਿਰਫ 2750 ਰੁਪਏ ਚ। ਚੁੰਨੀ ਵੀ 2.5 ਮੀਟਰ ਲੰਬੀ ਚੌੜੀ ਆ ਜੀ। ਬੜੀ ਪਿਆਰੀ ਚੁੰਨੀ ਆ, ਬੜਾ ਪਿਆਰਾ ਸੂਟ ਆ ਜੀ। ਮਿਲਣਾ ਕਿੱਥੇ ਆ? Jassi di hatti, ਬੱਸ ਸਟੈਂਡ ਮੋਰਿੰਡਾ ਜੀ। ਆ ਲਓ ਜੀ, ਇਹ ਚੌਥਾ ਡਿਜ਼ਾਈਨ ਆ ਗਿਆ ਜੀ। ਬਰੋਕਟ ਸਿਲਕ ਦੇ ਅੰਦਰ ਹੈ ਜੀ। ਬੜਾ ਪਿਆਰਾ ਪੀਸ ਤਿਆਰ ਹੋਇਆ ਹੋਇਆ ਜੀ। ਚੁੰਨੀ ਬੜੀ ਸੁੰਦਰ ਹੈ ਜੀ, ਸੂਟ ਬੜਾ ਸੁੰਦਰ ਹੈ ਜੀ। ਚਾਰ ਕਲਰ ਦਾ ਸੈੱਟ ਹੈ ਜੀ। ਆਹ ਖੋਲੋ ਸੂਟ ਜੀ। ਬਿਲਕੁਲ ਨਵੀਂ ਤੇ ਲੇਟੈਸਟ ਆਈਟਮ ਆ ਜੀ। ਲੰਬਾਈ ਦੀ ਕੋਈ ਸਮੱਸਿਆ ਨਹੀਂ ਹੈ ਜੀ। 52 ਇੰਚ ਲੰਬਾਈ ਹੈ ਜੀ ਇਹਦੀ। ਇਹ ਉਹ ਭੈਣਾਂ ਵਾਸਤੇ ਸੂਟ ਹੈ ਜਿਹੜੀਆਂ ਭੈਣਾਂ ਲੌਂਗ ਸੂਟ ਪਹਿਨਦੀਆਂ। ਆਹ ਦੇਖੋ, ਲੌਂਗ ਸੂਟ ਆ ਜੀ। ਆਹ ਪੱਲਾ ਜੀ।
ਇਹ ਪੱਲਾ ਜੀ, ਬਨਾਰਸੀ ਕੱਪੜੇ ਦੇ ਅੰਦਰ ਸੂਟ ਹੈ ਜੀ, ਬੜਾ ਪਿਆਰਾ ਸੂਟ ਹੈ ਜੀ। ਫੁੱਲ ਪਿਓਰ ਕਰੇਪ ਦੀ ਸਲਵਾਰ ਹੈ ਜੀ। ਚੁੰਨੀ ਦਾ ਕਹਿਣਾ ਕਿਆ ਜੀ। 4500 ਰੁਪਏ ਵਾਲਾ ਸੂਟ ਇਹ ਮਿਲਣਾ ਜੀ 3250 ਰੁਪਏ ਦੇ ਅੰਦਰ। ਇਹ ਚੁੰਨੀ ਹੈ ਜੀ, 3250 ਰੁਪਏ ਦੇ ਅੰਦਰ 4500 ਰੁਪਏ ਵਾਲਾ ਸੂਟ ਮਿਲਣਾ ਕਿੱਥੇ ਹੈ? Jassi di hatti, bus stand Morinda. ਇੱਕੋ ਇੱਕ ਦੁਕਾਨ ਆ ਕੱਪੜੇ, ਜਿੱਥੇ ਕੱਪੜਾ ਸਸਤਾ, ਵਧੀਆ ਤੇ ਨਵੇਂ ਡਿਜ਼ਾਈਨਾਂ ਦੇ ਅੰਦਰ ਆ ਜੀ। ਆ ਲਓ ਜੀ, ਲਾਸਟ ਡਿਜ਼ਾਈਨ ਦਿਖਾ ਰਿਹਾ ਤੁਹਾਨੂੰ ਹੁਣ। ਆ ਲਓ ਜੀ, ਆਹ ਚਾਰ ਕਲਰ ਦਾ ਸੈੱਟ ਹੈ ਜੀ। ਸੂਟ ਜਿੰਨੇ ਮਰਜ਼ੀ ਲਵੋ। ਇਹ ਵੀ ਕੱਪੜਾ ਨਵਾਂ ਆਇਆ, ਸਿਮਰ ਬਰੋਕੇਡ ਸਿਲਕ ਆ ਜੀ। ਖੋਲੋ ਜੀ, ਗ੍ਰੇ ਖੋਲ ਦੋ, ਗ੍ਰੇ। ਆ ਦੇਖੋ ਕਿੰਨਾ ਪਿਆਰਾ ਪੀਸ ਆ ਜੀ, ਸਰਦਾਰਨੀ ਵਾਲਾ ਸੂਟ ਹੈ ਜੀ। ਸਰਦਾਰਨੀ ਭੈਣਾਂ ਵਾਲਾ ਸੂਟ ਹੈ ਜੀ। ਕੋਈ 4000 ਨਹੀਂ, ਕੋਈ 5000 ਨਹੀਂ। ਪਾਰਟੀ ਵੇਅਰ ਆਈਟਮ ਆ ਜੀ, ਸਿਰਫ ਪਾਰਟੀਆਂ ਵਾਸਤੇ ਸੂਟ ਆ ਜੀ। ਆ ਲਓ, ਇਹ ਪੱਲਾ ਬਣਿਆ ਹੋਇਆ ਜੀ। ਚਮ ਚਮ ਕਰਦੇ ਸੂਟ ਆ ਜੀ। ਐਦੋਂ ਸੁੰਦਰ ਸੂਟ ਨਹੀਂ ਮਿਲਣੇ। ਉਹ ਸਾਹਮਣੇ ਬਾਜੂ ਆ ਜੀ। ਆ ਪਲੇਨ ਬਾਟਮ ਹੈ ਜੀ, ਪਿਓਰ ਕਰੇਪ ਦੀ ਬਾਟਮ ਹੈ ਜੀ। ਆ ਬੈਕ ਆ ਜੀ। ਚੁੰਨੀ ਦਿਖਾਓ ਜੀ। ਆ ਚੁੰਨੀ ਦੇਖੋ ਕਿੰਨੀ ਪਿਆਰੀ ਆ ਜੀ। ਬਸ ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। 4200 ਰੁਪਏ ਵਾਲਾ ਸੂਟ ਇਹ ਮਿਲਣਾ ਜੀ ਸਿਰਫ 3000 ਰੁਪਏ ਦੇ ਅੰਦਰ। ਮਿਲਣਾ ਕਿੱਥੇ ਹੈ? Jassi di hatti, ਬੱਸ ਸਟੈਂਡ ਮੋਰਿੰਡਾ ਜੀ। ਪੇਜ ਨੂੰ ਲਾਈਕ ਕਰੀ ਚੱਲੋ, ਸ਼ੇਅਰ ਕਰੀ ਚੱਲੋ। Jassi di hatti, Jassi di hatti, ਬੱਸ ਸਟੈਂਡ ਮੋਰਿੰਡਾ ਜੀ। YouTube ਤੇ, Facebook ਤੇ, Instagram ਤੇ ਪੇਜ ਨੂੰ ਲਾਈਕ ਵੀ ਕਰੋ। Jassi di hatti, ਬੱਸ ਸਟੈਂਡ ਮੋਰਿੰਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।